ਕਿੱਦਣ ਕਹੋ ਸੰਘਾ ਸਾਹਿਬ ਆਏ ਆਪਣੇ ਕੋਲ, ਤਿੱਖੀ ਪੱਗ ਤਾਜ ਮਹਿਲ। ਹਾਂਜੀ, ਤਿੱਖੀ ਪੱਗ ਵਾਲੇ ਆਏ ਸੰਘਾ ਸਾਹਿਬ ਆਪਣੇ ਕੋਲ ਪਤਾ ਲੈਣ। ਮੁੱਖ ਮੰਤਰੀ ਦਾ ਝਗੜਾ ਹੋਇਆ ਸੀ ਦੀਨੇਵਾਲ ਪਿੰਡ 'ਚ, ਸੰਘਾ ਸਾਹਿਬ ਪਤਾ ਲੈਣ ਆਏ ਆ। ਸੰਘਾ ਸਾਹਿਬ ਫੈਸਲੇ ਕਰਾਉਂਦੇ ਫਿਰਦੇ ਆ। ਮਹਾਰਾਜ ਭਲਾ ਕਰੇ, ਧੰਨਵਾਦ।
ਦੇਖੋ ਜੀ, ਮੁੱਖ ਮੰਤਰੀ ਸਾਹਿਬ ਦੇ ਤੁਹਾਨੂੰ ਪਤਾ ਕਿਹੜੀ ਘਟਨਾ ਹੋਈ ਹੈ, ਸਾਰੇ ਸਾਰੇ ਪੰਜਾਬ ਨੂੰ ਪਤਾ। ਮੁੱਖ ਮੰਤਰੀ ਸਾਹਿਬ ਦੇ ਪੁਲਿਸ ਨੇ ਵਾਲ ਫੜ ਕੇ ਤੇ ਬਹੁਤ ਮੰਦਾ ਹਾਲ ਕੀਤਾ, ਮੁੱਖ ਮੰਤਰੀ ਸਾਹਿਬ ਨੂੰ ਕੁੱਟਿਆ, ਬਹੁਤ ਮਾੜੀ ਹਾਲ ਕੀਤਾ ਪੁਲਿਸ ਨੇ। ਮੈਂ ਕਹਿੰਦਾ ਮੁੱਖ ਮੰਤਰੀ ਪੰਜਾਬ ਨੂੰ ਤੇ ਇਹਨਾਂ ਕਿਹੜੇ ਅਫਸਰਾਂ ਨੇ ਇਹਨੂੰ ਕੁੱਟਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਉਹ ਡਿਸਮਿਸ ਹੋਣੇ ਚਾਹੀਦੇ ਆ, ਠੀਕ ਆ ਨਾ? ਜਥੇਦਾਰ ਮੈਂ ਸਿੰਘ ਸਾਹਿਬ ਨੂੰ ਮਿਲ ਕੇ ਤੇ ਕਵਾਂਗਾ, ਮੁੱਖ ਮੰਤਰੀ ਦੇ ਵਾਲ ਪੁੱਟ ਕੇ ਪੁਲਿਸ ਵਾਲੇ ਧੂੰਦੇ ਰਹੇ ਬਾਜ਼ਾਰਾਂ 'ਚ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਉਹਨਾਂ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਅਸੀਂ ਜ਼ਰੂਰ ਮੁੱਖ ਮੰਤਰੀ ਦੇ ਨਾਲ ਖੜੇ ਆ, ਮੁੱਖ ਮੰਤਰੀ ਸਾਹਿਬ ਦਾ ਮੁੱਦਾ ਉਠਾਵਾਂਗੇ ਕਿ ਅਸੀਂ ਜ਼ਰੂਰ ਪੂਰਾ ਕਿੱਥੇ ਰੋਲਾ ਪਿਆ ਨਹੀਂ ਰੋਲਾ ਜ਼ਰੂਰ ਪਾਵਾਂਗੇ ਪੂਰੇ ਸਿੰਘ ਸਾਹਿਬ ਨੂੰ ਮਿਲ ਕੇ, ਠੀਕ ਆ ਨਾ? ਉਹਨਾਂ ਲੋਕਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਕਿ ਇਹਨਾਂ ਨੇ ਮੁੱਖ ਮੰਤਰੀ ਦੇ ਵਾਲ ਪੁੱਟੇ ਆ ਤੇ ਖੋਏ ਆ, ਕੁੱਟਿਆ ਮੁੱਖ ਮੰਤਰੀ ਸਾਹਿਬ ਨੂੰ, ਬੜੀਆਂ ਡਾਂਗਾਂ ਮਾਰੀਆਂ ਪੁਲਿਸ ਵਾਲਿਆਂ ਨੇ। ਉਹਨਾਂ ਲੋਕਾਂ ਤੇ ਪੁਲਿਸ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਡਿਸਮਿਸ ਹੋਣੇ ਚਾਹੀਦੇ ਆ ਤੇ ਪਰਚਾ ਦਰਜ ਹੋਣਾ ਚਾਹੀਦਾ।
ਸੰਘਾ ਸਾਹਿਬ।